Punjab Tak ਦੀ ਟੀਮ ਅੱਜ ਪਹੁੰਚੀ ਆ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਮਕੌੜਾ ਪੱਤਨ ਦੇ। ਤੁਸੀਂ ਦੱਸਦੇ ਇਹ ਉਹ ਮਕੌੜਾ ਪੱਤਣ ਆ ਜਿਸ ਤੋਂ ਪਾਰ ਕਰੀਬ ਸੱਤ ਪਿੰਡ ਵਸਦੇ ਨੇ ਔਰ ਦੋ ਤੋਂ ਤਿੰਨ ਹਜ਼ਾਰ ਦੀ ਆਬਾਦੀ ਆ ਔਰ ਹਜ਼ਾਰਾਂ ਏਕੜ ਜ਼ਮੀਨ ਆ। ਜਿਹੜੇ ਲੋਕ ਇਹ ਦਰਿਆਓਂ ਪਾਰ ਜਾਂਦੇ ਆਉਂਦੇ ਨੇ, ਜਦੋਂ ਕਿ ਇਹ ਸ- ਜਦੋਂ ਮੌਸਮ ਬਰਸਾਤ ਆਉਂਦਾ ਤੇ ਇੱਥੇ ਟੈਂਪਰੇਰੀ ਪੁਲ ਬਣਦਾ ਪਹਿਲਾਂ, ਔਰ ਜਦੋਂ ਬਰਸਾਤ ਦਾ ਮੌਸਮ ਆਉਂਦਾ ਉਹ ਵੀ ਚੁੱਕ ਲਿਆ ਜਾਂਦਾ, ਤੇ ਇਹਨਾਂ ਦੇ ਜਾਣ ਵਾਸਤੇ ਸਿਰਫ ਇੱਕ ਸਹਾਰਾ ਰਹਿੰਦੀ ਕਿਸ਼ਤੀ। ਔਰ ਕਿਸ਼ਤੀ ਜਿਹੜੀ ਦਿਨ 'ਚ ਤਿੰਨ ਤੋਂ ਚਾਰ ਵਜੇ ਜਾਂਦੀ, ਗਰਮੀ ਦਾ ਮੌਸਮ ਆ, ਲੋਕ ਕਿਸ਼ਤੀ 'ਚ ਆਰ ਪਾਰ ਜਾਂਦੇ ਨੇ। ਔਰ ਜਿਹੜੇ ਸਕੂਲੀ ਬੱਚੇ ਨੇ, ਉਹ ਜਿਨ੍ਹਾਂ ਦਾ ਸਕੂਲ ਦਾ ਟਾਈਮ ਅੱਠ ਵਜੇ ਦਾ, ਉਹ ਵਿਚਾਰੇ ਇੱਥੇ ਅੱਠ ਵਜੇ ਜਾ ਕੇ ਬਹਿੰਦੇ, ਦਸ ਵਜੇ ਜਾ ਕੇ ਵਿੱਚ ਖੇੜੀ ਜਾਂਦੀ ਆ। ਔਰ ਮਾਸਟਰ ਵੀ ਜਿਹੜੇ ਟੀਚਰ ਆ ਦਸ ਵਜੇ ਆਉਂਦੇ ਨੇ। ਔਰ ਜੇ ਕੋਈ ਬੰਦਾ ਬਿਮਾਰ, ਉਹਨਾਂ ਵਾਸਤੇ ਹੋਰ ਵੀ ਹਾਲਾਤ ਮਾੜੇ ਹੋ ਜਾਂਦੇ ਨੇ। ਦੇਸ਼ ਆਜ਼ਾਦ ਹੋਏ ਨੂੰ ਇੰਨੀ ਇੰਨੀ ਸਰਕਾਰ ਦਾਅਵੇ ਕਰਦੀ ਡਿਜੀਟਲ ਇੰਡੀਆ, ਡਿਜੀਟਲ ਇੰਡੀਆ ਦਾ ਤੁਹਾਨੂੰ ਜਿੰਦੀ ਜਾਗਦੀ ਮਿਸਾਲ ਦਿਖਾਉਂਦੇ ਆ ਵੀ ਇਹ ਡਿਜੀਟਲ ਇੰਡੀਆ ਦੀ ਮਿਸਾਲ ਆ ਵੀ ਸੱਤ ਪਿੰਡ ਜਿਹੜੇ ਦਰਿਆਓਂ ਪਾਰ ਟਾਪੂ ਬਣ ਜਾਂਦੇ, ਕਿਉਂਕਿ ਤਿੰਨੇ ਬੰਨੇ ਤੁਸੀਂ ਦੇਖ ਸਕਦੇ ਵੀ ਇਹਦੇ ਪਾਣੀ ਆ, ਦਰਿਆ ਆ, ਉੱਜ ਦਰਿਆ ਔਰ ਰਾਵੀ ਦਰਿਆ ਜਿਹੜਾ ਇਹ ਪੈਂਦਾ ਆ। ਔਰ ਜਿਹੜਾ ਤੁਸੀਂ ਦੇਖ ਸਕਦੇ ਵੀ ਇੱਕ ਬੰਨੇ ਇਹਦੇ ਪਾਕਿਸਤਾਨ ਦੀ ਹੱਦ ਲੱਗਦੀ ਆ ਔਰ ਇਹ ਬੰਦੇ ਤਿੰਨੇ ਬੰਨੇ ਦਰਿਆ 'ਚ ਘਿਰੇ ਹੋਏ ਨੇ। ਔਰ ਇਹਨਾਂ ਨੂੰ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਇੱਥੇ ਇਹਨਾਂ ਪਿੰਡਾਂ ਦੇ ਲੋਕੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਹੜਾ ਤੁਹਾਡਾ ਪਿੰਡ ਹੈ ਔਰ ਕੀ ਤੁਹਾਨੂੰ ਇੱਥੇ ਮੁਸ਼ਕਲਾਂ ਆਉਂਦੀਆਂ ਨੇ?
ਹਾਂਜੀ ਸਰ, ਮੇਰਾ ਪਿੰਡ ਕੁੱਕਰ ਹੈ ਜੀ।
ਹੂੰ।
ਤੇ ਬਾਕੀ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ। ਸਾਡੇ ਬਜ਼ੁਰਗ ਵੀ ਇੱਥੇ ਹੀ ਜ਼ਿੰਦਗੀ ਕੱਢ ਗਏ ਨੇ ਤੇ ਅਜੇ ਤੱਕ ਤੇ ਪਾਕਿਸਤਾਨ ਜਦੋਂ ਦਾ ਆਜ਼ਾਦ ਹੋਇਆ ਕੁਛ ਨਹੀਂ ਸਰਕਾਰਾਂ ਕੀਤਾ, ਸਾਡੇ ਵਾਸਤੇ ਤੇ ਕੀਤਾ ਹੀ ਕੁਛ ਨਹੀਂ। ਜਦੋਂ ਅਸੀਂ ਗੁਲਾਮ ਆ
ਹੂੰ। ਤੂੰ ਕੋਲੋਂ ਫਿਰ ਤੋੜਾ ਫਿਰ ਬੋਲੋ।
ਫਿਲਹਾਲ ਸਾਨੂੰ ਤੇ ਜ਼ਰੂਰੀ ਰਸਤਾ ਆ ਜੀ, ਸਾਨੂੰ ਲੰਘਣ ਦਾ ਰਸਤਾ ਹੀ ਕੋਈ ਨਹੀਂ ਤੇ ਅਸੀਂ ਆਜ਼ਾਦ ਕਾਹਦੇ ਆ।
ਹਾਂਜੀ ਭਾਜੀ। ਹੂੰ। ਹੂੰ।
ਸਾਨੂੰ ਆਹ ਪੁਲ ਆ ਜਿਹੜਾ ਪੁਲ ਬਣਨਾ ਚਾਹੀਦਾ ਤੇ ਬਹੁਤ ਵਾਰੀ ਬੋਲਿਆ, ਅੱਜ ਬਣਦਾ ਕੱਲ੍ਹ ਬਣਦਾ, ਅਜੇ ਤੱਕ ਤੇ ਕੋਈ ਵੀ ਇੱਥੇ ਕੰਮ ਨਹੀਂ ਲਾਉਣ ਦੇ। ਸੈਂਟਰ ਨੇ ਵੀ ਪਾਸ ਕਰਤਾ, ਸਭ ਕੁਛ ਹੋ ਗਿਆ ਦੱਸਦੇ ਕਾਗਜ਼ੀ ਪੱਤਰੀ, ਪਰ ਅਜੇ ਤੱਕ ਗਰਾਊਂਡ 'ਚ ਕੁਛ ਨਹੀਂ ਹੋਣ ਡਿਆ।
ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿੰਨੇ ਪਿੰਡ ਤੇ ਕਿੰਨੀ ਕਿੰਨੀ ਆਬਾਦੀ ਆ?
ਬਹੁਤ ਜ- ਆਬਾਦੀ ਤੇ ਇੱਧਰ ਹੀ ਸਰ ਆ ਗਏ ਨੇ ਕਾਫੀ ਲੋਕੀ ਵੀ ਇੱਧਰ ਆਣ ਕੇ ਮਾੜੇ ਮੋਟੇ ਬੱਚਿਆਂ ਵਾਸਤੇ ਘਰ ਘੁਰ ਬਣਾ ਲਏ ਨੇ ਮਾੜੇ ਮੋਟੇ, ਜਿਹੜੇ ਵਿਚਾਰੇ ਗਰੀਬ ਨੇ ਉਹ ਇੱਧਰ ਹੀ ਨੇ ਜ਼ਿਆਦਾਤਰ। ਤੇ ਇੱਥੋਂ ਹੁਣ ਮੰਨ ਲਓ ਬੇੜੀ ਤੇ ਆਉਣਾ ਬੱਚਿਆਂ ਜਦੋਂ ਸਵੇਰੇ ਅੱਠ ਵਜੇ, ਤੇ ਕਈ ਵਾਰੀ ਪਾਣੀ ਵੱਧ ਹੁੰਦਾ ਤੇ ਬੱਚੇ ਪਿੱਛੇ ਵਾਪਸ ਮੁੜ ਜਾਂਦੇ ਨੇ, ਉਹਨਾਂ ਕੀ ਪੜ੍ਹਾਈ ਬੱਚਿਆਂ ਪੜ੍ਹਨਾ ਹੈ। ਤੇ ਇੱਧਰੋਂ ਵੀ ਟੀਚਰ ਟਾਈਮ ਸਿਰ ਹੀ ਭਾਵੇਂ ਆਉਂਦੇ ਨੇ ਤੇ ਉਹ ਵਿਚਾਰੇ ਇੱਥੇ ਬੇੜੀ ਨਾ ਪੈਣ ਕਰਕੇ ਪਾਰ ਜਾਣਾ ਹੋਣਾ ਛੁੱਟੀ ਕਰਕੇ ਵਾਪਸ, ਕਈ ਵਾਰੀ ਉਹਨਾਂ ਨੂੰ ਇੰਨੀਆਂ ਮੁਸ਼ਕਲਾਂ ਆਉਂਦੀਆਂ ਨੇ, ਮੁੜਨੇ ਪੈਂਦਾ, ਦਰਿਆ 'ਤੇ ਬਹਿਣੇ ਪੈਂਦਾ, ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਜੇ ਐਮਰਜੈਂਸੀ ਹੋ ਜਾਏ ਕੋਈ ਫਿਰ
ਐਮਰਜੈਂਸੀ ਹੋ ਜੇ ਤੇ ਕੋਈ ਰੱਬ ਹੀ ਹੱਲ ਹੈ ਜੀ। ਕੋਈ ਸਰਕਾਰ ਨੇ ਸਾਡੇ ਲਈ ਕੋਈ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਵੀ ਜਿਹੜਾ ਸਾਡੀ ਕੋਈ ਮਦਦ ਸਹਾਇਤਾ ਹੋਵੇ।
ਸਾਡਾ ਕੁਝ ਹੋਰ ਲੋਕ ਵੀ ਭਾਜੀ ਸੱਤਰ ਸਾਲ ਪਝੱਤਰ ਸਾਲ ਦੇਸ਼ ਆਜ਼ਾਦ ਹੋਏ ਹੋਏ, ਤੁਹਾਨੂੰ ਕੀ ਲੱਗਦਾ ਤੁਹਾਨੂੰ ਆਜ਼ਾਦੀ ਮਿਲੀ?
ਬਿਲਕੁਲ ਨਹੀਂ। ਇੱਧਰ ਸਾਨੂੰ ਤਾਂ ਇੱਥੇ ਉੱਧਰ ਆ ਰਹਿੰਦੇ ਹਾਂ, ਇੱਧਰ ਵਾਲੇ ਬੰਦਿਆਂ ਨੂੰ ਆਜ਼ਾਦੀ ਨਹੀਂ ਮਿਲੀ, ਕਿਉਂਕਿ ਅਸੀਂ ਇੱਧਰੋਂ ਆਉਣਾ, ਪੈਲੀ 'ਚ ਜਾਣਾ, ਪੈਲੀ 'ਚ ਕੰਮ ਕਰਕੇ ਚੱਲ ਜਾਣਾ, ਤੇ ਮੁਸ਼ਕਲ ਤਾਂ ਸਾਰਿਆਂ ਵਾਸਤੇ ਬਰਾਬਰ ਹੀ ਆ ਨਾ।
ਹੂੰ। ਹੂੰ।
ਇੱਧਰ ਆਏ, ਉੱਧਰੋਂ ਆਏ ਤੇ ਇੱਧਰ ਆਏ ਤੇ ਬੰਦਾ ਬਿਮਾਰ ਹੋ ਜਾਏ ਤੇ ਮੁਸ਼ਕਲ ਕਿੱਦਾਂ ਫਿਰ ਮੁਸ਼ਕਲ ਹੋ ਜਾਂਦਾ ਜੀ।
ਕਿਹੜੀ ਕਿਹੜੀ ਮੁਸ਼ਕਲਾਂ ਆਉਂਦੀਆਂ?
ਹਰ ਚ- ਹਰ ਪ੍ਰਕਾਰ ਦੀ ਮੁਸ਼ਕਲ ਹੈ ਜੀ।
ਹੂੰ।
ਲਾਂਘੇ ਦੀ ਜ਼ਿਆਦਾ ਮੁਸ਼ਕਲ ਹੈ ਜੀ। ਲਾਂਘਾ ਨਹੀਂ, ਲਾਂਘਾ ਨਹੀਂ ਹੈਗਾ।
ਕਿੱਦਾਂ ਲੰਘਦੇ ਹੋ?
ਲੰਘਦੇ ਵੀ ਕਿਸ਼ਤੀ 'ਚ ਲੰਘੀਦਾ ਜੀ।
ਹੂੰ।
ਕਿਸ਼ਤੀ ਪਏਗੀ ਤੇ ਲੰਘਾਂਗੇ, ਨਹੀਂ ਤੇ ਨਹੀਂ ਲੰਘਾਂਗੇ।
ਤੇ ਜੇ ਬਾਰਿਸ਼ ਆ ਜਾਵੇ?
ਬਾਰਿਸ਼ ਆਏ ਤੇ ਫਿਰ ਉੱਥੇ ਖੜੇ ਰਵਾਂਗੇ, ਜਾਂ ਕਿਤੇ ਕੋਈ ਤੂਫਾਨ ਆਏ, ਕੋਈ ਦਰਿਆ ਹੜ੍ਹ ਆਏ, ਅਸੀਂ ਫਿਰ ਕਿਤੇ ਕਿਸੇ ਦੇ ਘਰ ਰੁਕਣੇ ਪੜੇਗਾ।
ਹੂੰ।
ਇਸ ਤਰ੍ਹਾਂ ਨਹੀਂ ਜੀ, ਮਤਲਬ ਕਿਸ਼ਤੀ ਤੋਂ ਇਲਾਵਾ ਹੋਰ ਕਿਸੇ ਹੱਲ ਲਾਂਘਾ।
ਸਾਡਾ ਇੱਥੇ ਇੱਕ ਬਜ਼ੁਰਗ ਮੌਜੂਦ ਨੇ। ਬਜ਼ੁਰਗ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਤੇ ਕੀ ਤੁਸੀਂ ਦੇਖਦੇ ਆਏ ਵੀ ਕਿੰਨੇ ਵਾਅਦੇ ਲੀਡਰਾਂ ਕੀਤੇ ਤੇ ਕਿੰਨੇ ਕੁ ਪੂਰੇ ਕੀਤੇ?
ਪਝੱਤਰ ਸਾਲ ਉਮਰ ਹੋ ਗਈ ਮੇਰੀ।
ਹੂੰ ਹੂੰ
ਵਾਅਦੇ ਹੀ ਵਾਅਦੇ ਨੇ, ਲਾਰੇ ਲਾਹ ਨੇ। ਕੋਈ ਕੰਮ ਜੇ ਸੈਂਟਰ ਪਾਸ ਸਰਕਾਰ ਨੇ ਪਾਸ ਕੀਤਾ ਪੁਲ, ਸਭ ਕੋਲ ਪੈਸਾ ਪੈਸਾ ਭੇਜਤਾ, ਅੱਗੇ ਪੰਜਾਬ ਸਰਕਾਰ ਕਿਹੜੀ ਕੀ ਵਜ੍ਹਾ ਦੱਸੇ ਕਾਰਨ ਵੀ ਕਿਉਂ ਨਹੀਂ ਕੰਮ ਸ਼ੁਰੂ ਕਰਨ ਦੇ ਦੇ। ਬਹੁਤ ਦੇਰ ਹੋ ਗਈ, ਬੜੇ ਫੇਰੇ ਚੱਕਰ ਡੀ ਸੀ ਸਾਹਿਬ ਦੇ ਗਏ ਆ, ਐਸ ਡੀ ਐਮ ਦੇ ਗਏ ਆ, ਬਸ ਲਾਰੇ ਬਲਾਰੇ ਹੀ ਹੈ, ਕੋਈ ਕੰਮ ਕੋਈ ਗਰਾਊਂਡ 'ਤੇ ਨਹੀਂ ਕੋਈ ਦਿਖ ਰਿਹਾ ਸਾਨੂੰ।
ਹੂੰ
ਪਤਾ ਨਹੀਂ ਹੁਣ ਇਹਨਾਂ ਕਰਨਾ ਵੀ ਦੋ ਸਾਲ ਰਹਿ ਗਏ ਨੇ ਇਹਨਾਂ ਦੇ, ਢਾਈ ਤਿੰਨ ਸਾਲ, ਅਤੇ ਅਜੇ ਕੋਈ ਇਹਨਾਂ ਦਾ ਕੋਈ ਨਹੀਂ ਪਤਾ ਲੱਗੇਗਾ। ਤਾਂ
ਕਿੱਦਾਂ ਦੇ ਲੀਡਰ ਜਦੋਂ ਚੋਣਾਂ ਆਉਂਦੀਆਂ ਕਿੱਦਾਂ ਦੇ ਵਾਅਦੇ ਕਰਦੇ ਤੇ ਕਿੰਨੇ ਵਾਅਦੇ ਪੂਰੇ ਹੋਏ?
ਵਾਅਦੇ ਵਾਅਦੇ ਉਦੋਂ ਤੁਸੀਂ ਦੱਸੋ, ਦੋਵੇਂ ਇਹਨਾਂ ਵਪਾਰ ਬਣਾ ਲਿਆ ਜੀ।
ਹੂੰ
ਇਹ ਜਿਹੜਾ ਸਿਆਸੀ ਲੋਕਾਂ ਨੇ ਇਹਨਾਂ ਵਪਾਰ ਆ ਬਣਾਇਆ ਦਾ। ਜਦੋਂ ਦੋ ਤਿੰਨ ਮਹੀਨੇ ਆਪਣਾ ਮਿਹਨਤ ਕਰ ਲਓ, ਖਰਚਾ ਕਰ ਲਓ ਅਤੇ ਬਸ ਮੁੜ ਕੇ ਆਸ ਪਰਸਤੀ ਲਓ। ਹੋਰ ਗੱਲ ਕੋਈ ਵਾਅਦੇ ਵਾਅਦੇ ਨਾ, ਹੋਰ ਇੱਥੇ ਕੋਈ ਸਾਡਾ ਮੇਨ ਕੰਮ ਸਾਨੂੰ ਹੋਰ ਕੋਈ ਨਹੀਂ ਚਾਹੀਦਾ।
ਹੂੰ
ਸਾਨੂੰ ਮੇਨ ਕੰਮ ਇਹੋ ਜਿਹਾ ਪੁਲ ਸਾਡਾ ਬਣ ਜੇ ਅਤੇ ਸਾਡੀ ਜ਼ਿੰਦਗੀ ਸਹੀ ਹੈ।
ਰਸਤਾ ਹੋਏ ਜੀ, ਸਭ ਕੁਝ ਹੈ ਜੀ।
ਹੂੰ
ਰਸਤਾ ਤਾਂ ਸਭ ਕੁਝ ਠੀਕ ਹੈ, ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਸਿਰਫ ਸਾਡਾ ਪੁਲ ਬਣ ਜੇ। ਜਿਹੜਾ ਪੈਸਾ ਸੈਂਟਰ ਵੱਲੋਂ ਆ ਵੀ ਗਿਆ ਦਾ, ਜੇ ਨਹੀਂ ਆਇਆ ਤਾਂ ਉਹਦੇ ਅਲੱਗ ਗੱਲ ਹੈ। ਹੁਣ ਸੈਂਟਰ ਵੱਲੋਂ ਪੈਸਾ ਵੀ ਆ ਗਿਆ, ਸਭ ਕੁਛ ਹੋ ਗਿਆ, ਅਤੇ ਫਿਰ ਇਹਨੂੰ ਕੰਮ ਸ਼ੁਰੂ ਕਰਨਾ ਚਾਹੀਦਾ। ਅਤੇ ਜੇ ਬਣ ਜੇ, ਬੰਦੇ ਬੰਦੇ ਵੀ ਦੋ ਤਿੰਨ ਸਾਲ ਲੱਗਣੇ ਨੇ ਇਸ ਕਰ ਅਤੇ ਸ਼ੁਰੂ ਹੋਏ ਤਾਂ ਸਾਨੂੰ ਆਸ ਹੋਏ ਵੀ ਠੀਕ ਹੈ ਕੰਮ ਸ਼ੁਰੂ ਹੋ ਗਿਆ, ਅਤੇ ਉਹ ਆਸ ਨਾਲ ਬੰਦਾ ਟਾਈਮ ਪਾਸ ਕਰ ਲੈਂਦਾ। ਅਤੇ ਜੇ ਕੰਮ ਨਹੀਂ ਸ਼ੁਰੂ ਹੋਇਆ ਤਾਂ ਟਾਈਮ ਕਿੱਦਾਂ ਪਾਸ ਹੋਏ? ਸਾਡੀ ਜ਼ਿੰਦਗੀ ਲੰਘ ਗਈ, ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋਏਗੀ। ਚਲੋ ਕਹਿੰਦੇ ਸਾਡੀ ਤਾਂ ਹੋ ਗਈ ਅਤੇ ਬੱਚਿਆਂ ਦੀ ਤਾਂ ਅੱਗੇ ਕੋਈ ਦੇਖ ਲੈਣ ਅੱਗੇ।
ਹੂੰ ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ, ਇਲੈਕਸ਼ਨ ਕਈ ਵਾਰੀ ਹੋਏ, ਕਈ ਵਾਰੀ ਤੁਸੀਂ ਬਾਈਕਾਟ ਕੀਤਾ, ਕੋਈ ਅਸਰ ਹੋਇਆ?
ਬਾਈਕਾਟ ਵੀ ਕਰ ਬਾਈਕਾਟ ਵੀ ਕਰਕੇ ਦੇਖ ਲਏ ਨੇ, ਕੋਈ ਨਹੀਂ ਅਸਰ, ਅਸਰ ਵਾਲੀ ਗੱਲ ਕੋਈ ਨਹੀਂ।
ਹੂੰ
ਠੀਕ ਹੈ, ਹੋਰ ਰਸਤਾ ਚਲੋ ਮੰਨਿਆ ਵੀ ਅਸੀਂ ਜਿਹੜੇ ਕੰਮ ਉਹਦੀ ਸੜਕ ਪਾਰਲੀਮੈਂਟ ਨੇ ਬਣ ਗਈ ਹੈ, ਠੀਕ ਕੀਤਾ ਉਹ ਹੋਇਆ ਕੰਮ, ਜਿਹੜੇ ਕੰਮ ਹੋਏ ਨੇ ਕਹਿੰਦੇ ਉਹਦੀ ਠੀਕ ਹੈ।
ਹੂੰ
ਅਤੇ ਸਾਨੂੰ ਮੇਨ ਕੰਮ ਸਾਡਾ ਇਹੋ ਹੀ ਹੈ ਵੀ ਪੁਲ ਸਾਡਾ ਬਣ ਜੇ ਅਤੇ ਸਾਡੇ ਕੰਮ ਸਾਰੇ ਹੱਲ ਹੋ ਜਾਂਦੇ।
ਤੁਹਾਡੇ ਜਿਹੜੇ ਸੱਤ ਪਿੰਡ ਨੇ, ਇਹਨਾਂ ਦੇ ਕਿੰਨੇ ਬੰਨੇ ਦਰਿਆ ਲਾਲਾ, ਕਿੰਨੇ ਬੰਨੇ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ?
ਇਹ ਤੋਂ ਬਾਰਡਰ ਸਾਡੇ ਤੋਂ ਸਿਰਫ ਇੱਕ ਕਿਲੋਮੀਟਰ ਹੈ ਸਾਨੂੰ ਬਾਰਡਰ ਲੱਗਦਾ।
ਹੂੰ
ਕਈ ਵਿੱਚ ਪਿੰਡ ਨੇ ਇੱਕ ਡੇਢ ਕਿਲੋਮੀਟਰ, ਕਈਆਂ ਦੋ ਕਿਲੋਮੀਟਰ ਇੰਨਾ ਕੁ ਲੱਗਦਾ।
ਹੂੰ ਕਹਿੰਦੇ ਤਿੰਨ ਬੰਨੇ ਦਰਿਆ ਪੈਂਦੇ ਕੋਨੇ ਪਾਕਿਸਤਾਨ।
ਬਾਕੀ ਇੱਕ ਬੰਨੇ ਉਹ ਜਾਣ ਡਈ ਆ, ਇੱਕ ਬੰਨੇ ਰਾਵੀ ਆਣ ਡਿਆ। ਅਸੀਂ ਜੋ ਵੀ ਆਏ ਜਿੰਨੇ ਪਿੰਡ ਆਏ ਸਿਰਫ ਟਾਪੂ ਦੀ ਆਏ।
ਹੂੰ
ਅਤੇ ਜਦੋਂ ਕੋਈ ਬਰਸਾਤ 'ਚ ਪਾਣੀ ਭਾਰੀ ਆ ਜਾਂਦਾ ਅਤੇ ਫਿਰ ਸਾਡੇ ਤਿੰਨ ਦਿਨ ਤੇ ਬਿਲਕੁਲ ਲਿੰਕ ਟੁੱਟ ਜਾਂਦਾ ਇੱਧਰ ਨੂੰ, ਪੰਜਾਬ ਨੂੰ ਸਾਡਾ ਲਿੰਕ ਟੁੱਟ ਜਾਂਦਾ ਬਿਲਕੁਲ।
ਹੂੰ ਹੂੰ
ਕੋਈ ਸਾਨੂੰ ਇੱਥੋਂ ਰਸਤਾ ਨਹੀਂ ਲਾਂਘਾ ਆਉਣ ਜਾਣ ਵਾਸਤੇ, ਕੋਈ ਬਿਮਾਰ ਬੰਦਾ ਹੋਏ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇੱਕ ਸਰਕਾਰ ਨੂੰ ਜੇ ਉੱਥੇ ਮਾੜੀਆਂ ਮੋਟਾ ਬਿਲਡਿੰਗਾਂ ਬਣਾਈ ਦੀਆਂ ਵੀ ਹੈ ਨੇ ਹਸਪਤਾਲ, ਅਤੇ ਕੋਈ ਦੋ ਮਹੀਨੇ ਡਾਕਟਰ ਦਿਓ ਉੱਥੇ, ਜਿਹੜਾ ਦੋ ਤਿੰਨ ਮਹੀਨੇ ਉੱਥੇ ਰਹਿ ਕੇ ਅਤੇ ਲੋਕਾਂ ਦੀ ਕੋਈ ਕੋਈ ਦੇਖਭਾਲ ਕਰ ਸਕੇ, ਉਹ ਵੀ ਕੋਈ ਨਹੀਂ ਉੱਥੇ।
ਸਾਡਾ ਇੱਥੇ ਕੋਈ ਲੋਕ ਭਾਜੀ ਜਿਹੜੇ ਪਾਰ ਹਸਪਤਾਲ ਨੇ, ਡਾਕਟਰ ਜਿਹੜੇ ਉੱਥੇ ਆਉਂਦੇ ਨੇ, ਡਾਕਟਰ ਜਿਹੜੇ ਸਕੂਲ ਆ ਬੱਚੇ ਮਾਸਟਰ ਆਉਂਦੇ, ਕਿੱਦਾਂ ਚੱਲਦਾ?
ਬਿਲਡਿੰਗਾਂ ਹੈ ਨੇ ਉਹਨਾਂ ਦੇ ਵਿਚਾਰਿਆਂ ਦਾ ਕੀ।
ਮਾਸਟਰ ਤੇ ਆਉਂਦੇ ਸਰ, ਉਹ ਵੀ ਆਪਣੇ ਟਾਈਮ ਨਾਲ ਬੇੜੀ ਤੇ ਜਾਣਾ, ਉਹਨਾਂ ਦਾ ਵੀ ਕੀ ਕਹਿ ਸਕਦੇ ਆ ਉਹਨਾਂ ਨੂੰ, ਉਹ ਵੀ ਉਹਨਾਂ ਲਈ ਕਿਹੜਾ ਕੋਈ ਵੱਖਰਾ ਹੈਗਾ ਜੀ, ਉਹਨਾਂ ਵੀ ਬੇੜੀ ਤੇ ਹੀ ਜਾਣਾ।
ਹੂੰ ਹੂੰ
ਬਹੁਤ ਮੁਸ਼ਕਲ ਆ, ਟਾਈਮ ਨਾਲ ਭਾਵੇਂ ਆ ਵੀ ਜਾਂਦੇ ਨੇ, ਬੇੜੀ ਰੁਕਾਵਟ ਆ ਜਾਂਦੀ, ਕਈ ਵਾਰੀ ਪਾਣੀ ਹੁੰਦਾ ਆ ਤੇ ਫਿਰ ਬੇੜੀ ਆਪਣੇ ਹਿਸਾਬ ਨਾਲ ਲੇਟ ਪੈਂਦੀ, ਜਿੱਦਾਂ ਫਿਰ ਲੇਟ ਹੋਣਾ ਜਾਣਾ।
ਹੂੰ ਤੇ ਡਾਕਟਰ ਡੂਟਰ ਵਗੈਰਾ ਆਉਂਦੇ ਆ ਜੀ?
ਤੇ ਉਹ ਡਾਕਟਰ ਵੀ ਘੱਟ ਵੱਧ ਹੀ ਆਉਂਦੇ ਜੀ, ਆਉਂਦੇ ਆ ਤੇ ਇਹਦੇ ਪਾਣੀ ਦੇ ਵਿੱਚ ਜਾ ਕੇ ਮਤਲਬ ਕਿ ਕਈ ਵਾਰੀ ਉੱਧਰੋਂ ਵਾਪਸ ਮੁੜਨਾ ਬੜਾ ਔਖਾ ਬਰਸਾਤਾਂ 'ਚ, ਇਸ ਕਰਕੇ ਫਿਰ ਡਰਦਾ ਕੋਈ ਵੀ ਆਉਂਦਾ ਨਹੀਂ ਇੰਨਾ।
ਹੂੰ ਤੁਸੀਂ ਦੱਸੋ ਵੀ ਇਲਾਕੇ ਦੇ ਲੋਕ ਨੇ ਜਿਹੜੇ ਕਹਿੰਦੇ ਵੀ ਦੇਸ਼ ਤਰੱਕੀ ਕਰ ਰਿਹਾ, ਡਿਜੀਟਲ ਇੰਡੀਆ, ਭਾਰਤ ਅੱਗੇ ਵਧ ਰਿਹਾ। ਭਾਰਤ ਅੱਗੇ ਵਧੀ ਮਿਸਾਲ ਤੁਹਾਡੇ ਸਾਹਮਣੇ ਵੀ ਜਿਹੜੇ ਸੱਤ ਪਿੰਡ ਟਾਪੂ ਬਣਦੇ ਨੇ, ਉਹ ਤਿੰਨ ਬੰਨਿਆਂ ਦੇ ਦਰਿਆ ਔਰ ਇੱਕ ਬੰਨੇ ਪਾਕਿਸਤਾਨ ਸਰਹੱਦ ਆ, ਔਰ ਉਹ ਲੋਕ ਇਹ ਟਾਪੂ ਬਣ ਕੇ ਰਹਿੰਦੇ, ਕਿਉਂਕਿ ਜਦੋਂ ਬਰਸਾਤ ਦਾ ਮੌਸਮ ਹੁੰਦਾ ਜਿਹੜਾ ਪੁਲ ਟੈਂਪਰੇਰੀ ਪਾਇਆ ਜਾਂਦਾ ਉਹ ਉਠਾ ਲਿਆ ਜਾਂਦਾ ਤੇ ਇਹਨਾਂ ਦੀ ਜ਼ਿੰਦਗੀ ਦੀ ਸਹਾਰੀ ਜਿਹੜੀ ਕਿਸ਼ਤੀ ਦੇ ਸਹਾਰੇ ਰਹਿੰਦੀ ਆ। ਔਰ ਜੇ ਕੋਈ ਐਮਰਜੈਂਸੀ ਰਾਤ ਬਰਾਤੇ ਪੈ ਜਾਏ ਤੇ ਰਾਤ ਬਰਾਤੇ ਕਿਸ਼ਤੀ ਚੱਲਦੀ ਨਹੀਂ, ਤੇ ਇਹਨਾਂ ਦੀ ਇਦਾਂ ਹੀ ਕਈ ਲੋਕਾਂ ਦੀ ਡੈਥ ਹੋ ਚੁੱਕੀ ਹੈ। ਬੱਚੇ ਪੜ੍ਹਨ ਵਾਲੇ ਔਰ ਜਿਹੜੇ ਸਿਹਤ ਸਹੂਲਤਾਂ ਦਾ ਬਹੁਤ ਮਾੜਾ ਹਾਲ ਆ। ਔਰ ਤੁਸੀਂ ਦੇਖ ਸਕਦੇ ਵੀ ਇਹ ਸਰਕਾਰਾਂ ਦੇ ਜਿਹੜੇ ਦਾਅਵੇ, ਸਰਕਾਰਾਂ ਦਾਅਵੇ ਕਰਦੀਆਂ ਨੇ, ਸਰਕਾਰਾਂ ਆਉਂਦੀਆਂ ਗਈਆਂ ਜਾਂਦੀਆਂ ਗਈਆਂ, ਲੇਕਿਨ ਇਹਨਾਂ ਦੇ ਹਾਲਾਤ ਉਹੀ ਰਹੇ। ਇਸ ਕਰਕੇ ਇਹ ਲੋਕ ਸਰਕਾਰਾਂ ਤੋਂ ਔਰ ਜਿਹੜੇ ਪ੍ਰਸ਼ਾਸਨ ਤੋਂ ਖਫਾ ਹੋ ਚੁੱਕੇ ਨੇ ਔਰ ਲੋਕਾਂ ਦੀ ਇਹੀ ਮੰਗ ਆ ਵੀ ਜਲਦ ਤੋਂ ਜਲਦ ਪੁਲ ਬਣਾ ਜਾਏ ਤਾਂ ਸਾਡੀ ਮੁਸ਼ਕਲਾਂ ਦਾ ਹੱਲ ਹੋ ਸਕੇ। Punjab Tak ਲਈ ਮਕੌੜਾ ਪੱਤਨ ਤੋਂ ਬਿਸ਼ੰਬਰ ਬਿੱਟੂ।